ਐਡਵੋਕੇਟ ਗੁਰਪ੍ਰੀਤ ਸਿੰਘ ਪਨੇਸਰ ਬਣੇ ਅੰਮ੍ਰਿਤਸਰ ਬਾਰ ਐਸੋਸੀਏਸ਼ਨ ਦੇ ਪ੍ਰਧਾਨ, ਐਡਵੋਕੇਟ ਵਿੱਕੀ ਮਹਿਤਾ ਬਣੇ ਸੈਕਟਰੀ, ਐਡਵੋਕੇਟ ਦਿਲਸ਼ੇਰ ਸਿੰਘ ਬਣੇ ਐਗਜ਼ੀਕਿਊਟਿਵ ਮੈਂਬਰ। ਪੱਤਰਕਾਰ ਵਿਸ਼ਾਲ ਸ਼ਰਮਾ ਦੀ ਵਿਸ਼ੇਸ਼ ਰਿਪੋਰਟ।
ਮੈਂ ਗੁਰਪ੍ਰੀਤ ਸਿੰਘ ਪਨੇਸਰ।
ਪਨੇਸਰ ਸਾਹਿਬ, ਜਿਹੜੀ ਅੱਜ ਜਿੱਤ ਪ੍ਰਾਪਤ ਹੋਈ ਹੈ, ਕੀ ਕਹਿਣਾ ਚਾਹੋਗੇ ਜੀ?
ਮੈਂ ਬਹੁਤ ਹੀ ਧੰਨਵਾਦੀ ਹਾਂ ਜੀ ਅੰਮ੍ਰਿਤਸਰ ਬਾਰ ਦੇ ਵੋਟਰਾਂ ਦਾ ਤੇ ਮੇਰੇ ਸਪੋਰਟਰਾਂ ਦਾ, ਜਿਨ੍ਹਾਂ ਨੇ ਇੰਨੇ ਖੁਸ਼ ਹੋ ਕੇ, ਉਹ ਇੰਨੀ ਜੋਸ਼ ਦੇ ਨਾਲ ਉਹਨਾਂ ਨੇ ਵੋਟਾਂ ਪਾਈਆਂ ਕਿ ਇੱਕ ਬਹੁਤ ਹੀ ਵੱਡੀ ਲੜਾਈ ਸੀ ਜਿਹੜਾ ਮੈਂ ਇਕੱਲਾ ਨਹੀਂ ਲੜ ਸਕਦਾ ਸੀ। ਮੈਂ ਆਪਣੇ ਸਾਰੇ ਵੋਟਰ, ਸਪੋਰਟਰ ਤੇ ਆਪਣੀ ਟੀਮ ਦਾ ਤਹਿ ਦਿਲੋਂ ਧੰਨਵਾਦ ਕਰਦਾ ਤੇ ਮੈਂ ਅੰਮ੍ਰਿਤਸਰ ਬਾਰ ਦੇ ਹਰ ਇੱਕ ਮੈਂਬਰ ਨੂੰ ਇਹ ਯਕੀਨ ਦਿਵਾਉਂਦਾ ਵਾਂ ਕਿ ਮੈਂ ਉਹਨਾਂ ਦੀਆਂ ਆਸਾਂ ਤੇ ਉਮੀਦਾਂ ਤੇ ਖਰਾ ਉਤਰਾਂਗਾ।
ਪਨੇਸਰ ਸਾਹਿਬ, ਵਾਰਡ 'ਚ ਕਿਹੜੇ ਕਿਹੜੇ ਕੰਮ ਹੋਣ ਵਾਲੇ ਨੇ ਹੁਣ?
ਬਾਰ 'ਚ ਬਹੁਤ ਕੰਮ ਹੋਣ ਵਾਲੇ ਨੇ। ਅਸੀਂ ਆਪਣੀ ਐਗਜ਼ੈਕਟਿਵ ਦੀ ਮੀਟਿੰਗ ਕਾਲ ਕਰਾਂਗੇ, ਉਹਦੇ ਵਿੱਚ ਪ੍ਰਾਇੋਰਟੀ ਦੇ ਵਿੱਚ ਡਿਸਾਈਡ ਕਰਾਂਗੇ ਵੀ ਕਿਹੜੇ ਕਿਹੜੇ ਕੰਮ ਅਸੀਂ ਸਟਾਰਟ ਕਰਨ ਜਾ ਰਹੇ ਹਾਂ। ਬਹੁਤ ਜਲਦੀ ਸਾਰੇ ਕੰਮਾਂ ਦਾ ਹੱਲ ਕਰਨਾ ਹੀ ਸ਼ੁਰੂ ਕਰ ਦੇਵਾਂਗੇ।
ਨਾਮ ਐਡਵੋਕੇਟ ਵਿੱਕੀ ਮਹਿਰਾ ਹੈ। ਮੈਂ ਸੈਕਟਰੀ ਦੀ ਪੋਸਟ ਵਾਸਤੇ ਜਿ- ਖਲੋਤਾ ਸੀ ਤੇ ਬਹੁਤ ਹੀ ਵਧੀਆ ਮਾਰਜਨ ਨਾਲ ਜਿੱਤਿਆ ਵਾਂ। ਇਹ ਮੇਰੀ ਜਿੱਤ ਨਹੀਂ ਗੀ, ਇਹ ਉਹ ਸਾਰੇ ਐਡਵੋਕੇਟਸ ਦੀ ਜਿੱਤ ਹੈ ਜਿਹੜਾ ਕਾਲਾ ਕੋਟ ਪਾ ਕੇ ਤੇ ਕਾਲੀ ਟਾਈ ਪਾ ਕੇ ਕੋਰਟ ਦੇ ਵਿੱਚ ਕੰਮ ਕਰਨ ਆਉਂਦੇ ਆ ਤੇ ਮਿਹਨਤ ਦੀ ਕਮਾਈ ਖਾਂਦੇ ਨੇ। ਇਹ ਸਭ ਦੀ ਜਿੱਤ ਹੈ। ਜਿੱਤ ਹੈ ਮੇਰੇ ਛੋਟੇ ਭਰਾਵਾਂ ਦੀ ਜਿਨ੍ਹਾਂ ਦੀ ਮਿਹਨਤ ਆਈ ਤੇ ਮੇਰੇ ਵੱਡੇ ਭਰਾਵਾਂ ਦੀ ਜਿਨ੍ਹਾਂ ਨੇ ਮੈਨੂੰ ਬਲੇਸਿੰਗਸ ਦਿੱਤੀਆਂ ਨੇ ਤੇ ਪਿਆਰ ਦਿੱਤਾ ਵਾ। ਹਾਲੇ ਮੇਰਾ ਗਲਾ ਬਹੁਤ ਖਰਾਬ ਆ, ਠੀਕ ਹੈ। ਮੈਂ ਇਹੋ ਚਾਹਾਂਗਾ ਕਿ ਮੈਂ ਬਸ ਇੱਕ ਜੋ ਵੀ ਕਰਾਂਗਾ, ਲੀਗਲ ਫਰੈਟਰਨਿਟੀ ਇੰਨਾ ਵਧੀਆ ਕਰਾਂਗਾ ਕਿ ਲੋਕੀ ਵੀ ਯਾਦ ਰੱਖਣਗੇ ਕਿ ਵਿੱਕੀ ਮਹਿਰਾ ਸੈਕਟਰੀ ਆਇਆ ਸੀ। Thank you so much.
ਕੰਮ ਹੋਣ ਵਾਲੇ
ਭਾਜੀ, ਬਹੁਤ ਹੀ ਕੰਮ ਹੋਣ ਵਾਲੇ ਆ। ਸਭ ਤੋਂ ਪਹਿਲੇ ਆ ਕੇ ਮੈਂ ਤੇ ਜਿਹੜਾ ਹੈਲਥ ਇੰਸ਼ੋਰੈਂਸ ਵਗੈਰਾ ਉਹਦੇ ਵੱਲ ਚੱਲਾਂਗਾ। ਬੱਚ- ਸਾਡੇ ਲਾਇਰਸ ਨੂੰ ਬਹੁਤ ਹੀ ਮੁਸ਼ਕਲ ਆਉਂਦੀ ਹੈ ਜਦੋਂ ਵੀ ਕੋਈ ਹਸਪੀਟਲ ਦੇ ਵਿੱਚ ਦਾਖਲ ਹੁੰਦਾ ਹੈ ਜਾਂ ਕਿਸੇ ਨੂੰ ਕੋਈ ਮੈਡੀਕਲ ਇਸ਼ੂ ਆਉਂਦਾ ਹੈ। ਡੈਫੀਨੇਟਲੀ ਮੈਂ ਇਸ ਸਾਲ ਕੋਈ ਨਾ ਕੋਈ ਫੰਡ ਕ੍ਰੀਏਟ ਕਰਾਂਗਾ ਜਿੱਥੇ ਆਪਣੇ ਐਡਵੋਕੇਟਸ ਦਾ ਕੁਛ ਨਾ ਕੁਛ ਉਹਦੇ ਫੰਡ ਦੇ ਵਿੱਚੋਂ ਮਦਦ ਹੋ ਸਕੇ, ਠੀਕ ਹੈ। ਮੇਰਾ ਗਲਾ ਬਹੁਤ ਬੈਠ ਗਿਆ। ਮੈਨੂੰ ਬਹੁਤ ਖੁਸ਼ੀ ਹੈ ਇਸ ਵੇਲੇ ਤੇ ਭਰਾਵਾਂ ਦਾ ਮੈਨੂੰ ਇੰਨਾ ਪਿਆਰ ਆ ਜਿਹੜਾ ਹਮੇਸ਼ਾ ਹੀ ਰਹੂਗਾ ਤੇ ਤੁਹਾਡਾ ਵੀ ਬਹੁਤ ਬਹੁਤ ਸ਼ੁਕਰੀਆ ਵਾ ਮੀਡੀਆ ਦਾ ਜਿਨ੍ਹਾਂ ਨੇ ਮੇਰੇ ਆਵਾਜ਼ ਪਹੁੰਚਾਣੀ ਹੈ। Thank you so much ਭਾਜੀ, thank you ਜੀ, thank you.
Ashwani Sharma, advocate.
ਹਾਂਜੀ, ਕੀ ਕਹਿਣਾ ਚਾਹੁੰਦੇ?
ਬਾਕੀ ਮੈਂ ਇਹ ਕਹਿਣਾ ਚਾਹੁੰਦਾ, ਇਹ ਸਾਡਾ ਫਰੈਂਡਲੀ ਮੈਚ ਹੁੰਦਾ, ਸਾਡਾ ਕੋਈ ਪਰਸਨਲ ਨਹੀਂ ਹੁੰਦਾ।
ਠੀਕ ਹੈ ਜੀ।
ਜਿਹੜਾ ਜਿੱਤਿਆ ਉਹ ਵੀ ਸਾਡਾ, ਜਿਹੜਾ ਹਾਰਿਆ ਉਹ ਵੀ ਸਾਡਾ। ਇਸ ਕਰਕੇ ਮਤਲਬ ਮੈਂ ਇਹ ਕਹਿਣਾ ਚਾਹੁੰਦਾ ਕਿ ਜਿਹੜੇ ਬੱਚੇ ਸਾ- ਮਤਲਬ ਕੰਮ ਕਰਨਾ ਚਾਹੁੰਦੇ ਆ ਫਰਟਰਨਲੀ ਵਾਸਤੇ, ਉਹ ਬਹੁਤ ਵਧੀਆ, ਬਹੁਤ ਵਧੀਆ, ਬਹੁਤ।
ਮੇਰਾ ਨਾਮ ਜੀ ਐਡਵੋਕੇਟ ਦਿਲਸ਼ੇਰ ਸਿੰਘ ਹੈ ਜੀ ਤੇ ਮੈਂ ਐਗਜ਼ੈਕਟਿਵ ਮੈਂਬਰ ਦੀ ਪੋਸਟ ਤੇ ਕੰਟੈਸਟ ਕਰ ਰਿਹਾ ਸੀਗਾ ਤੇ ਅੱਜ ਸਾਰੇ ਵਕੀਲ ਸਾਹਿਬਾਨ ਨੇ, ਸਭ ਨੇ ਜ਼ੋਰ ਲਾ ਕੇ ਮੈਨੂੰ ਜਿਤਾਇਆ ਜੀ, ਤੇ ਜੋ ਸਭ ਤੋਂ ਬੈਸਟ ਹੋ ਸਕੇ ਮੈਂ ਆਪਣੀ ਬਾਰ ਵਾਸਤੇ ਬੈਸਟ ਕਰਾਂਗਾ। ਤੇ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਸਾਰੇ ਵਕੀਲ ਸਾਹਿਬਾਨ ਦਾ ਕਿ ਜਿਨ੍ਹਾਂ ਨੇ ਮੈਨੂੰ ਜਿਤਾਇਆ ਅੱਜ।
ਮੈਂਬਰਾਂ ਨੂੰ ਕੀ ਕਹਿਣਾ ਚਾਹੋਗੇ ਜਿਨ੍ਹਾਂ ਨੇ ਜਿੱਤ ਪ੍ਰਾਪਤ ਕਰਾਈ ਤੁਹਾਡੀ?
ਮੈਂ ਉਹਨਾਂ ਨੂੰ ਇਹੀ ਕਹਿਣਾ ਚਾਹੂੰਗਾ ਕਿ ਮੈਂ ਹਰ ਵੇਲੇ ਅਵੇਲੇਬਲ ਰਵਾਂਗਾ ਉਹਨਾਂ ਵਾਸਤੇ ਤੇ ਹਮੇਸ਼ਾ ਉਹਨਾਂ ਦਾ ਸਾਥ ਦਿੰਦਾ ਰਵਾਂਗਾ, ਤੇ ਜਦੋਂ ਜਿੱਥੇ ਲੋੜ ਹੋਵੇ।
ਮਾਣ ਹੈ ਵੀ ਮੈਂ ਤੁਹਾਨੂੰ ਕੁਝ ਕਹਿ ਹੀ ਨਹੀਂ ਸਕਦਾ ਭਾਜੀ।
ਪਹਿਲਾਂ ਨਾਮ ਬੋਲੋ ਆਪਣਾ।
ਹਾਂਜੀ, ਮੇਰਾ ਨਾਮ ਭੁਪਿੰਦਰ ਸਿੰਘ ਹੈ ਜੀ, ਮੈਂ ਹੁਣ ਕਾਨੂੰਗੋ ਹਾਂ। ਤੇ ਇਹਨੀ ਕਿਰਪਾ ਸੱਚੇ ਪਾਤਸ਼ਾਹ ਦੀ, ਮੈਨੂੰ ਖੁਸ਼ੀ ਵੇਖ ਕੇ ਮੈਨੂੰ ਕੋਈ ਲਫ਼ਜ਼ ਹੀ ਨਹੀਂ ਅੱਗੇ ਕਹਿਣ ਦੇ ਵੀ ਬੇਟਾ ਵਿਨ ਹੋ ਗਿਆ।